ਜੋ ਹੁਣ ਸੁਪਰੀਮ ਕੋਰਟ ਦਾ ਫੈਸਲਾ ਹੈ ਉਸੇ ਲਾਈਨਾਂ ਦੇ ਉੱਤੇ ਹਾਈ ਕੋਰਟ ਦਾ ਫੈਸਲਾ ਸੀ ਕਿ ਇਹਦੇ ਵਿੱਚ ਇੰਨੀ ਜ਼ਿਆਦਾ ਇਲਿਗੈਲਿਟੀ ਹੈ ਕਿ ਕਿਸੇ ਵੀ ਰੂਪ ਵਿੱਚ ਭਰਤੀ ਹੋ ਨਹੀਂ ਸਕਦੀ ਸਾਡੇ ਲਈ ਚੈਲੰਜ ਸੀ ਜਿਵੇਂ ਮੈਂ ਤੁਹਾਨੂੰ ਦੱਸਿਆ ਅੱਗੇ ਵੀ ਮੈਂ ਨਿੱਜੀ ਤੌਰ ਤੇ ਬਹੁਤ ਕੁਝ ਸਿਆ بڑے ਇਲਜ਼ਾਮ ਸੇ ਬੜਾ ਬੜੇ ਤਿੱਖੇ ਜਿਹੜੇ ਕਮੈਂਟ ਆ ਉਹ ਕੀਤੇ ਉਸ ਸਮੇਂ ਦੀ ਸਰਕਾਰ ਦੇ ਉੱਤੇ politically ਜੋ ਕਮੀਆਂ ਹਨ ਉਹਨੇ ਕੀਤੇ ਆ ਮੈਂ ਜੱਜਮੈਂਟ ਜਦੋਂ ਪੜੀ ਮੈਂ ਆਪ ਜੀ ਨੂੰ ਹੀ ਕਹੂੰਗਾ ਕਿ ਅਸੀਂ ਹਰ ਲੀਗਲ ਪੋਸੀਬਿਲਟੀ ਲੇ ਸਾਨੂੰ ਸਾਡੇ ਕਾਲਜਾਂ ਦੇ ਵਿੱਚ ਜਰੂਰਤ ਹੈ ਇਹ ਪ੍ਰੋਸੈਸਿੰਗ ਅਸੀਂ ਹਰ ਲੀਗਲ ਪੋਸੀਬਿਲਟੀ ਜਿਹੜੀ ਹੈ ਉਸ ਨੂੰ ਐਕਸਪਲੋਇਟ ਕਰ ਰਹੇ ਹਾਂ ਲੀਗਲ ਸਲਾਹ ਲੈ ਰਹੇ ਹਾਂ ਤੇ ਜੋ ਪਿਸਰਾ ਨਿਕਲੂਗਾ ਮੈਨੂੰ ਅੱਜ ਅਫਸੋਸ ਹੈ ਕਿ ਇਸ ਸਰਕਾਰ ਨੇ ਬਿਲਕੁਲ ਡਿਫੈਂਡ ਨਹੀਂ ਕੀਤਾ ਔਰ ਇਹ ਸਰਕਾਰ ਇਹ ਵੀ ਕਰਦੀ ਸੀ ਕਿ ਜਦੋਂ ਡਬਲ ਬੈਂਚ ਤੇ ਗਿਆ ਉਹਨਾਂ ਬੱਚਿਆਂ ਨੇ ਆਪਣੇ ਪੈਸੇ ਖਰਚ ਕੇ ਪ੍ਰੈਸ਼ਰ ਪਾ ਕੇ ਤਾ ਜਾ ਕੇ ਡਬਲ ਬੈਂਚ ਤੋਂ ਫੈਸਲਾ ਹੋਇਆ ਸੀ ਲੇਕਿਨ ਹੁਣ ਸੁਪਰੀਮ ਕੋਰਟ ਦੇ ਵਿੱਚ ਨਾ ਇਹਨਾਂ ਦਾ ਏਜੀ ਪੇਸ਼ ਹੋਇਆ ਨਾ ਹੋਰ ਵਕੀਲ ਪੇਸ਼ ਹੋਏ ਤੇ ਸਿਰਫ ਤੇ ਸਿਰਫ ਅੱਜ ਵੀ ਸਾਨੂੰ ਇਹਦੇ ਤੇ ਵੀ ਪੋਲਿਟਿਕਸ ਨਹੀਂ ਕਰਨੀ ਚਾਹੀਦੀ ਇਹ ਸਾਡੇ ਬੱਚੇ ਆ ਯਾਰ ਹਰਜੂਨ ਜੀ ਕਾ 1158 ਨੂੰ ਲੈ ਕੇ ਮੈਂ 111 ਬਿਲਕੁਲ ਉਸ ਦੇ ਉੱਪਰ ਕੀ ਕਹਾਂਗੇ 1158 ਜਿਹੜੀ ਅਸਿਸਟੈਂਟ ਪ੍ਰੋਫੈਸਰਜ਼ ਦੀ ਭਰਤੀ ਹੈ ਆਪ ਸਭ ਜਾਣਦੇ ਹੋ ਕਿ ਅਕਤੂਬਰ 2021 ਚੋਂ ਭਰਤੀ ਆਈ ਸੀ ਉਸ ਭਰਤੀ ਦੇ ਵਿੱਚ ਉਦੋਂ ਵੀ ਵਾਰ-ਵਾਰ ਅਲਿਗੇਸ਼ਨ ਲੱਗੇ ਸੀ ਅਲੈਜੀ ਸੀ ਕਿ ਬਹੁਤ ਕਮੀਆਂ ਹਨ ਪਰ ਉਸ ਸਮੇਂ ਦੀ ਸਰਕਾਰ ਨੇ ਉਸ ਭਰਤੀ ਨੂੰ ਕੈਰੀ ਆਨ ਰੱਖਿਆ ਕੀਤਾ ਉਸ ਤੋਂ ਬਾਅਦ ਜੂਨ 2022 ਦੇ ਵਿੱਚ ਪੰਜਾਬ ਐਂਡ ਐਨ ਹਾਈ ਕੋਰਟ ਦੇ ਸਿੰਗਲ ਬੈਂਚ ਨੇ ਉਹ ਭਰਤੀ ਟੋਟਲੀ ਜਿਹੜੀ ਹੈ ਰੱਦ ਕਰ ਦਿੱਤੀ ਤੇ ਜੋ ਹੁਣ ਸੁਪਰੀਮ ਕੋਰਟ ਦਾ ਫੈਸਲਾ ਹੈ ਉਸੇ ਲਾਈਨਾਂ ਦੇ ਉੱਤੇ ਹਾਈ ਕੋਰਟ ਦਾ ਫੈਸਲਾ ਸੀ ਕਿ ਇਹਦੇ ਵਿੱਚ ਇੰਨੀ ਜ਼ਿਆਦਾ illegality ਹੈ ਕਿ ਕਿਸੇ ਵੀ ਰੂਪ ਚ ਭਰਤੀ ਹੋ ਨਹੀਂ ਸਕਦੇ ਸਾਡੇ ਲਈ ਚੈਲੰਜ ਸੀ ਜਿਵੇਂ ਮੈਂ ਤੁਹਾਨੂੰ ਦੱਸਿਆ ਅੱਗੇ ਵੀ ਮੈਂ ਨਿੱਜੀ ਤੌਰ ਤੇ ਬਹੁਤ ਕੁਝ ਸਿਆ بڑے ਇਲਜ਼ਾਮ ਸੇ ਬੜਾ ਅਸੀਂ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਉਹਦੇ ਵਿੱਚੋਂ ਜੋ ਕਿਵਲੇ ਤੁਸੀਂ ਪੂਰਾ ਜਾ ਕੇ ਰੈਟਰੋਸਪੈਕਟਿਵਲੀ ਪਿੱਛੇ ਜਾ ਕੇ ਠੀਕ ਨਹੀਂ ਕਰ ਸਕਦੇ ਪਰ ਜਿੰਨੀਆਂ ਉਹਦੇ ਚੋਂ ਕਮੀਆਂ ਤੁਸੀਂ ਮੌਜੂਦਾ ਸਮੇਂ ਠੀਕ ਕਰ ਸਕਦੇ ਸੀ ਉਹ ਠੀਕ ਕੀਤੀਆਂ ਤੇ ਜਿਹੜੇ ਜਿਹੜੇ ਬੈਸਟ ਲੀਗਲ ਬ੍ਰੇਨਸ ਨੇ ਉਹਨਾਂ ਨੂੰ ਬੈਸਟ ਲੀਗਲ ਰਿਪਰੈਜੈਂਟੇਸ਼ਨ ਦੇ ਰਾਹੀਂ ਅਸੀਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਡਬਲ ਬੈਂਚ ਦੇ ਵਿੱਚ ਉਹ ਕੇਸ ਦੁਬਾਰਾ ਜਿੱਤ ਲਿਆ ਤੇ ਉਹ ਭਰਤੀ ਕਰਕੇ ਹਾਈ ਕੋਰਟ ਦੇ ਫੈਸਲੇ ਦੇ ਅਨੁਸਾਰ ਸਾਰੇ ਅਧਿਆਪਕਾਂ ਦੀ ਸਾਰੇ ਪ੍ਰੋਫੈਸਰਾਂ ਦੀ ਮਾਨਯੋਗ ਪ੍ਰੋਫੈਸਰਾਂ ਦੀ ਭਰਤੀ ਕੀਤੀ ਇੱਕਦਮ ਕੋਈ ਵੀ ਉਹਦੇ ਚ ਕਿੰਤੂ ਪ੍ਰੰਤੂ ਨਹੀਂ ਕਰ ਸਕਦਾ ਐ ਮੈਰਿਟ ਤੇ ਲਿਸਟਾਂ 913 ਪ੍ਰੋਫੈਸਰ ਉਹਦੇ ਵਿੱਚ ਜੁਆਇਨ ਕਰ ਗਏ ਉਸ ਤੋਂ ਬਾਅਦ ਇਹ ਕੇਸ ਸੁਪਰੀਮ ਕੋਰਟ ਗਿਆ ਮਾਨਯੋਗ ਸੁਪਰੀਮ ਕੋਰਟ ਵਿੱਚ ਵੀ ਹਰ ਤਰੀਕ ਤੇ ਜਿਹੜਾ ਬੈਸਟ ਲੀਗਲ ਰਿਪਰੈਜ਼ੈਂਟੇਸ਼ਨ ਹੈ ਪੰਜਾਬ ਸਰਕਾਰ ਵੱਲੋਂ ਉਹ ਕੀਤੀ ਗਈ ਸੀਨੀਅਰ ਐਡਵੋਕੇਟਸ ਜਿਹੜੇ ਆ ਉਹ ਇਸ ਕੇਸ ਦੀ ਪੈਰਵੀ ਕਰ ਰਹੇ ਸੀ ਪਰ ਬੀਤੇ ਰੋਜ਼ ਕੱਲ ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਦੇ ਕੇ ਇਸ ਭਰਤੀ ਨੂੰ ਮੁੱਦੋਂ ਜਿਹੜਾ ਹੈ ਰੱਦ ਕਰ ਦਿੱਤਾ ਤੇ ਬੜੇ ਤਿੱਖੇ ਜਿਹੜੇ ਕਮੈਂਟ ਆ ਉਹ ਕੀਤੇ ਉਸ ਸਮੇਂ ਦੀ ਸਰਕਾਰ ਦੇ ਉੱਤੇ politically ਜੋ ਕਮੀਆਂ ਹਨ ਉਹਨੇ ਕੀਤੇ ਮੈਂ ਜੱਜਮੈਂਟ ਜਦੋਂ ਪੜੀ ਮੈਂ ਆਪ ਜੀ ਨੂੰ ਹੀ ਕਹੂੰਗਾ ਕਿ ਅਸੀਂ ਹਰ ਲੀਗਲ ਪੋਸੀਬਿਲਿਟੀ ਕਿਵਲੇ ਸਾਨੂੰ ਸਾਡੇ ਕਾਲਜਾਂ ਦੇ ਵਿੱਚ ਜ਼ਰੂਰਤ ਹੈ ਇਹ ਪ੍ਰੋਫੈਸਰਸ ਦੀ ਅਸੀਂ ਹਰ ਲੀਗਲ ਪੋਸਿਬਿਲਿਟੀ ਜਿਹੜੀ ਹੈ ਇਸ ਵਕਤ ਉਹ ਐਕਸਪਲੋਇਟ ਕਰ ਰਹੇ ਆਂ ਲੀਗਲ ਸਲਾਹ ਲੈ ਰਹੇ ਆਂ ਕਿ ਜੋ ਬੈਸਟ ਰਾਹ ਨਿਕਲੂਗਾ ਉਸ ਦੇ ਕੰਮ ਕਰਦੇ ਆਂ ਬੈਂਸਾ ਵਰਗਰ ਸਿੰਘ ਕਹਿੰਦੇ ਕਿ ਇਹ ਜੀ ਪੀ ਨਹੀਂ ਹੋਏ ਜੀ ਸੁਪਰੀਮ ਕਾਉਂਸਲ ਮੰਗ ਰਹੇ ਪੈਰ ਮੈਂ ਦੇਖੋ ਜੀ ਕਿਹਾ ਜਿਹੜੇ ਬੈਸਟ ਅਸੀਂ ਸੀਨੀਅਰ ਐਡਵੋਕੇਟਸ ਜਿਹੜੇ ਸੀਨੀਅਰ ਐਡਵੋਕੇਟਸ ਸਰ ਉਹਨਾਂ ਨੂੰ ਪੇਸ਼ ਕੀਤਾ ਜਿਹੜੇ ਜਿਹੜੇ ਯਾਨੀ ਈਵਨ ਇਹ ਪ੍ਰੋਫੈਸਰਸ ਦੇ ਜਿਹੜੇ ਸਾਥੀ ਮੈਂ ਹਰ ਰੋਜ਼ ਹਰ ਕੇਸ ਤੋਂ ਪਹਿਲਾਂ ਮਿਲਦਾ ਸੀ ਹਰ ਕੇਸ ਦੇ ਵਿੱਚ ਜੋ ਈਵਨ ਸੁਪਰੀਮ ਕੋਰਟ ਦੇ ਵਿੱਚ ਪੀਪੀਐਸਸੀ ਨਾ ਦੇਖੋ ਮੈਂ ਇਹੀ ਗੱਲ ਉਹਨਾਂ ਨੂੰ ਇਹ ਗੱਲ ਹਜੇ ਵੀ ਨਹੀਂ ਹਟਦੇ ਇਕ ਤਾਂ ਆਪਣੀਆਂ ਗਲਤੀਆਂ ਮੰਨ ਲੈਂਦੇ ਉਦੋਂ ਉਹ ਇਹ ਉਹਨਾਂ ਦੇ ਹੀ ਜਿਹੜੇ ਹੈ 1 ਸੈਕਿੰਡ 1 ਸੈਕਿੰਡ 1 ਸੈਕਿੰਡ ਨਹੀਂ ਜੀ ਥਸ ਵਾਸ ਅ ਪੋਲਿਟਿਕਲ ਕਲ ਕਾਲ ਕਮੇਟੀ ਬਣੀ ਸੀ ਤੇ ਕਮੇਟੀ ਨੇ ਔਨ ਰਿਕਾਰਡ ਕੀਤਾ ਕਿ ਤੁਸੀਂ ਗਲਤ ਕਰ ਰਹੇ ਹੋ ਪਰ ਜਦੋਂ ਇੱਕ ਮਹੀਨੇ ਸੁਖਣੇ ਨਹੀਂ ਅਸੀਂ ਅੱਗੇ ਜਾਣਾ ਇਸ ਭਰਤੀ ਨਾਲ ਆ ਸੈਕਿੰਡ ਚੀਜ਼ ਜੋ ਮੈਂ ਤੁਹਾਨੂੰ ਇੱਥੇ ਦੱਸਿਆ ਮੇਰਾ ਕੰਮ ਰਾਜਨੀਤੀਸ ਪਹਿਣਾ ਨਹੀਂ ਹੈ ਜਿਹੜੇ ਜਿਹੜੇ ਲਾਇਰਸ ਸੀਨੀਅਰ ਸੀਨੀਅਰ ਐਡਵੋਕੇਟਸ ਜਿਹੜੇ ਆ ਉਹ ਇਸ ਕੇਸ ਦੇ ਵਿੱਚ ਪੇਸ਼ ਹੋਇਆ ਤੇ ਹੁਣ ਵੀ ਜਿਹੜੇ ਬੈ ਸੀਨੀਅਰ ਲਾਇਰਸ ਦੇ ਨਾਲ ਆ ਅਸੀਂ ਗੱਲ ਕਰ ਰਹੇ ਹਰ ਲੀਗਲ ਪੋਸਿਬਿਲਟੀ ਇਸ ਐਕਸਪਲੋਰ ਕਰਾਂ ਫਿਲਹਾਲ ਦੀ ਕਿ ਉਹਨਾਂ ਨੂੰ ਨੌਕਰੀ ਤੋਂ ਫਾਰ ਨਹੀਂ ਨਹੀਂ ਇਦਾਂ ਨਹੀਂ ਹਜੇ ਤੁਹਾਨੂੰ ਮੈਂ ਕਿਹਾ ਨਾ ਨਹੀਂ ਪਲੀਜ਼ ਕੁਸਚਨ ਵੀ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ ਹੈ ਅਸੀਂ ਜਿਹੜਾ ਹੈ ਮੈਂ ਖੋ ਦੋਨਾਂ ਪ੍ਰੋਫੈਸਰਸ ਦੇ ਨਾਲ ਟੱਚ ਵਿੱਚ ਐ ਦੇਖੋ ਇੱਕ ਟੀਮ ਬਣ ਕੇ ਉਹ ਸਾਡੇ ਮਾਨ ਸਾਹਿਬ ਦੀ ਟੀਮ ਪੰਜਾਬ ਦਾ ਹਿੱਸਾ ਨੇ ਤੇ ਵੀ ਅਸੀਂ ਜੋ ਵੀ ਜੋ ਬੈਸਟ ਲੀਗਲ ਪੋਸੀਬਿਲਟੀਜ਼ ਹੈ ਉਹਦਾ ਰੋਡ ਆਊਟ ਵਾਸਤੇ ਵਿਚਾਰ ਕਰ ਰਹੇ ਹਾਂ ਐਜੂਕੇਸ਼ਨ ਦੇ ਵਿੱਚ ਵੀ ਜਿਹੜੀਆਂ 1158 ਭਰਤੀਆਂ ਸੁਪਰੀਮ ਕੋਰਟ ਦੇ ਵਿੱਚ ਕੁਐਸ਼ ਹੋਈਆਂ 2018 ਦੀਆਂ UGC ਦੀਆਂ ਗਾਈਡਲਾਈਨਸ ਜਿਨ੍ਹਾਂ ਨੂੰ ਅਡਾਪਟ ਕੀਤਾ ਸੀ 2022 ਦੇ ਵਿੱਚ ਲੇਕਿਨ ਇਹ ਭਰਤੀ 21 ਦੀ ਹੈ ਔਰ ਜਦੋਂ ਮੈਂ ਮਨਿਸਟਰ ਬਣਿਆ ਉਦੋਂ ਪਹਿਲਾਂ ਇਹ ਫੈਸਲਾ ਕੈਬਨਿਟ ਦੇ ਵਿੱਚ ਲਿਆ ਗਿਆ ਸੀ ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ ਸਿਰਫ ਇੰਟਰਵਿਊ ਕਰਕੇ ਹੀ ਜਿਹੜੇ 1158 ਜਿਹੜੇ ਆ ਲੈਕਚਰਰ ਭਰਤੀ ਕਰਨੇ ਆ ਜਾਂ ਬਾਕੀ ਜਿਹੜੇ ਲਾਇਬ੍ਰੇਰੀਅਨ ਭਰਤੀ ਕਰਨੇ ਆ ਲੇਕਿਨ ਆਪਾਂ ਨੂੰ ਇਸ ਗੱਲ ਦੀ ਸਮਝ ਹੈ ਕਿ ਜਦੋਂ ਵੀ ਕਿਤੇ ਇੰਟਰਵਿਊ ਹੁੰਦੀ ਆ ਤੇ ਉਹਦੇ ਜਿਹੜੇ ਨੰਬਰ ਆ ਉਹ ਸਹੀ ਤਰੀਕੇ ਨਾਲ ਦਿੱਤੇ ਨਹੀਂ ਜਾਂਦੇ ਇਸ ਕਰਕੇ ਕੈਂਡੀਡੇਟਸ ਦੀ ਕਾਬਲੀਅਤ ਨੂੰ ਦੇਖਦੇ ਹੋਏ ਕੈਂਡੀਡੇਟ ਸਾਰੇ UGC ਕਲੀਅਰ ਸੀ ਕੈਂਡੀਡੇਟਸ ਦੀ ਕਾਬਲੀਅਤ ਨੂੰ ਦੇਖਦੇ ਹੋਏ ਐਗਜ਼ਾਮ ਹੋਇਆ ਸੀ ਜਿਹੜਾ ਮੈਰਿਟ ਆਇਆ ਮੈਨੂੰ ਲੱਗਦਾ ਕਿਸੇ ਅਦਾਲਤ ਨੇ ਇਹ ਗੱਲ ਨਹੀਂ ਕਹੀ ਵੀ ਇਸ ਭਰਤੀ ਦੇ ਵਿੱਚ ਕਿਉਂਕਿ 27 ਸਾਲ ਬਾਅਦ ਇਹ ਭਰਤੀ ਹੋਈ ਸੀ ਮੈਂ ਤਾਂ ਰਿਵਾਈਵ ਕਰਨੀ ਚਾਹੁੰਦਾ ਸੀ ਮੈਨੂੰ ਅੱਜ ਅਫਸੋਸ ਹੈ ਕਿ ਇਸ ਸਰਕਾਰ ਨੇ ਬਿਲਕੁਲ ਡਿਫੈਂਡ ਨਹੀਂ ਕੀਤਾ ਔਰ ਇਹ ਸਰਕਾਰ ਇਹ ਵੀ ਕਰਦੀ ਸੀ कि ਜਦੋਂ ਡਬਲ ਬੈਂਚ ਤੇ ਗਿਆ ਉਹਨਾਂ ਬੱਚਿਆਂ ਨੇ ਆਪਣੇ ਪੈਸੇ ਖਰਚ ਕੇ ਪ੍ਰੈਸ਼ਰ ਪਾ ਕੇ ਤਾਂ ਜਾ ਕੇ ਡਬਲ ਬੈਂਚ ਤੋਂ ਫੈਸਲਾ ਹੋਇਆ ਸੀ ਲੇਕਿਨ ਹੁਣ ਸੁਪਰੀਮ ਕੋਰਟ ਦੇ ਵਿੱਚ ਨਾ ਇਹਨਾਂ ਦਾ ਏਜੀ ਪੇਸ਼ ਹੋਇਆ ਨਾ ਹੋਰ ਵਕੀਲ ਪੇਸ਼ ਹੋਏ ਤੇ ਸਿਰਫ ਤੇ ਸਿਰਫ ਅੱਜ ਵੀ ਸਾਨੂੰ ਇਹਦੇ ਤੇ ਵੀ ਪੋਲਿਟਿਕਸ ਨਹੀਂ ਕਰਨੀ ਚਾਹੀਦੀ ਇਹ ਸਾਡੇ ਬੱਚੇ ਆ ਯਾਰ ਇਹ ਪੰਜਾਬ ਦੇ ਬੱਚੇ ਆ ਔਰ ਸਾਨੂੰ ਰਿਵਿਊ ਪਟੀਸ਼ਨ ਦੇ ਵਿੱਚ ਜਾਣਾ ਚਾਹੀਦਾ ਔਰ ਮੈਂ ਤਾਂ ਸੀਐਮ ਸਾਹਿਬ ਨੂੰ ਕਹੂੰਗਾ ਕਿਉਂਕਿ ਇਹਨਾਂ ਦਾ ਬੈਂਸ ਤਾਂ ਸੁਣਦਾ ਨਹੀਂ ਹੈ ਉਹ ਤਾਂ ਮੈਨੂੰ ਲੱਗਦਾ ਪਤਾ ਨਹੀਂ ਕਿਹੜੀ ਸੋਚ ਦਾ ਉਹ ਉਹ ਇਨਸਾਨ ਹੈ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਮੈਨੂੰ ਜਿੱਦਣ ਮਰਜ਼ੀ ਬੁਲਾ ਲਓ ਉਹਦੇ ਵਿੱਚ ਮੈਂ ਯੋਗਦਾਨ ਜੋ ਪਾ ਸਕਦਾ ਉਹ ਬਿਲਕੁਲ ਪਾਉਂਗਾ